ਅਸੀਂ ਤੁਹਾਨੂੰ ਪੰਜਾਬ ਦਾ ਉਹ ਸੱਚ ਦਿਖਾਉਣ ਜਾ ਰਹੇ ਹਾਂ ਜਿਸ ਨਾਲ ਪੰਜਾਬ ਦਾ ਅਕਸ ਵਿਗੜਦਾ ਹੈ। ਪੰਜਾਬ ਦੀ ਜਵਾਨੀ ਨੂੰ ਬਚਾਉਣਾ ਹੈ ਤਾਂ ਇਹ ਸੱਚ ਨੂੰ ਸੁਣਨਾ ਪਵੇਗਾ, ਦੇਖਣਾ ਵੀ ਪਵੇਗਾ। ਫੈਸਲਾ ਤੁਸੀਂ ਕਰਨਾ ਪੰਜਾਬ ਦੀ ਜਵਾਨੀ ਨੂੰ ਜ਼ੁਲਮ ਦੀ ਇਸ ਦਲਦਲ ਚੋਂ ਬਾਹਰ ਕੱਢਣ ਦਾ, ਜਿਸ 'ਚ ਜਾਣ ਦੇ ਰਾਹ ਤਾਂ ਖੁੱਲ੍ਹੇ ਨੇ ਪਰ ਬਾਹਰ ਆਉਣ ਦੀ ਆਸ ਮੌਤ ਤੇ ਮੁੱਕਦੀ ਹੈ। ਸਾਡੀ ਇਹ ਕੋਸ਼ਿਸ਼ ਪੰਜਾਬ ਦੀ ਅਗਲੀ ਪੀੜ੍ਹੀ ਨੂੰ ਜ਼ੁਲਮ ਦੀ ਦੁਨੀਆ ਚੋਂ ਬਾਹਰ ਕੱਢਣ ਦੀ ਹੈ। ਹੁੰਗਾਰਾ ਤੁਸੀਂ ਭਰਨਾ ਹੈ।
ਗੈਂਗਸ ਆਫ ਬਾਦਲਪੁਰ 'ਚ ਅੱਜ ਕਹਾਣੀ ਉਹਨਾਂ ਦੋ ਗੈਂਗਸਟਰਾਂ ਦੀ, ਜਿਨ੍ਹਾਂ ਦਾ ਨਾਮ ਸੁਣ ਕੇ ਪੰਜਾਬ ਪੁਲਿਸ ਹਿੱਲ ਜਾਂਦੀ ਸੀ। ਇੱਕ ਗੈਂਗਸਟਰ ਅੱਜ ਤੋਂ 7 ਸਾਲ ਪਹਿਲਾਂ ਮਾਰਿਆ ਗਿਆ। ਦੂਜਾ ਗੈਂਗਸਟਰ ਤਕਰੀਬਨ 8 ਸਾਲਾਂ ਤੋਂ ਪੰਜਾਬ ਪੁਲਿਸ ਲਈ ਸਿਰਦਰਦ ਬਣਿਆ ਹੋਇਆ ਹੈ। Gangs of Punjab 'ਚ ਅੱਜ ਵਾਰੀ ਦੋ ਗੈਂਗਸਟਰਾਂ ਦੀ ਕਹਾਣੀ ਸੁਣਾਵਾਂਗੇ। ਵਿਸ਼ਾਲ ਬੁੱਗਾ, ਤੀਰਥ ਸਿੰਘ ਢਿਲਵਾਂ। ਪਿੰਡ ਢਿਲਵਾਂ, ਜ਼ਿਲ੍ਹਾ ਫਰੀਦਕੋਟ। ਦਰਵਾਜ਼ੇ ਤੇ ਲਟਕਦਾ ਤਾਲਾ, ਸੁੰਨਸਾਨ ਘਰ, ਪੂਰਾ ਪਰਿਵਾਰ ਫਰਾਰ।
ਘਰੇ ਮੁੜ ਕੇ ਅਸੀਂ ਤਾਂ ਦਰਸ਼ਨ ਹੀ ਨਹੀਂ ਕੀਤੇ ਕਿਤੇ, ਐਵੇਂ ਆਖੀਏ। ਅਸੀਂ ਤਾਂ ਘਰ ਦੇ ਮੈਂਬਰਾਂ ਦੇ ਕਿਤੇ ਦਰਸ਼ਨ ਨਹੀਂ ਕੀਤੇ। ਹਾਂ ਵੀ ਘਰ ਦੇ ਮੈਂਬਰ ਨਹੀਂ ਕਿਤੇ ਵੀ ਆਏ। ਹਾਂ ਵੀ ਤੁਹਾਡੇ ਸਾਹਮਣੇ ਘਾਹ ਉੱਗਰਿਆ ਕਰ, ਐਡੇ ਐਡੇ ਪੱਠੇ ਹੋਏ ਪਏ ਆ ਘਰੇ।
ਫਰੀਦਕੋਟ ਦੇ ਇਸ ਛੋਟੇ ਜਿਹੇ ਪਿੰਡ ਤੋਂ ਕੁਝ ਸਾਲ ਪਹਿਲਾਂ ਬਹੁਤੇ ਲੋਕ ਜਾਣੂ ਨਹੀਂ ਸਨ, ਪਰ ਹੁਣ ਪੰਜਾਬ ਨੂੰ ਜਾਣਨ ਵਾਲਾ ਸ਼ਾਇਦ ਹਰ ਸ਼ਖਸ ਇਸ ਪਿੰਡ ਦੇ ਨਾਮ ਨਾਲ ਵਾਕਿਫ ਹੈ। ਤੀਰਥ ਸਿੰਘ ਢਿਲਵਾਂ ਵਾਲੇ ਪਿੰਡ ਦੇ ਨਾਮ ਨਾਲ। ਗੈਂਗਸਟਰ ਤੀਰਥ ਢਿਲਵਾਂ, ਜਿਸ ਦੇ ਪਿੱਛੇ 8 ਸਾਲਾਂ ਤੋਂ ਪੰਜਾਬ ਸਮੇਤ ਭਾਰਤ ਦੇ ਕਈ ਸੂਬਿਆਂ ਦੀ ਪੁਲਿਸ ਲੱਗੀ ਹੋਈ ਹੈ, ਪਰ ਉਸ ਦਾ ਫੜਿਆ ਜਾਣਾ ਨਾਮੁਮਕਿਨ ਜਾਪਣ ਲੱਗਾ ਹੈ।
डॉन को पकड़ना मुश्किल ही नहीं, नामुमकिन है।
ਕਿਤੇ ਵੀ ਮੇਲ ਨਹੀਂ ਹੋਏ, ਕਿਤੇ ਵੀ, ਕਿਤੇ ਵੀ ਨਹੀਂ ਵੇਖਿਆ। ਹਾਂ, ਵਿਆਹ ਸ਼ਾਦੀਆਂ ਦੇ ਤਾਂ ਘਰ ਦੇ ਨਹੀਂ ਆਏ ਕਿਤੇ। ਹਾਂ, ਕਿਤੇ ਉਹਨਾਂ ਦੇ ਨਹੀਂ ਮੇਲ ਹੋਏ।
ਤੀਰਥ ਢਿਲਵਾਂ ਗੈਂਗਸਟਰ ਜੈਪਾਲ ਦਾ ਖਾਸਮ ਖਾਸ ਹੈ, ਗੈਂਗ ਦਾ ਸ਼ਾਰਪ ਸ਼ੂਟਰ ਹੈ। ਤੀਰਥ ਢਿਲਵਾਂ ਨੇ 30 ਅਪ੍ਰੈਲ 2016 ਨੂੰ ਪੁਲਿਸ ਦੀ ਨੀਂਦ ਫਿਰ ਹਰਾਮ ਕੀਤੀ ਹਿਮਾਚਲ ਪ੍ਰਦੇਸ਼ ਦੇ ਪਰਮਾਣੂ ਕੋਲ, ਜਦੋਂ ਜੈਪਾਲ ਗੈਂਗ ਨੇ ਮਾਲਵੇ ਦੇ ਗੈਂਗਸਟਰ ਤੋਂ ਸਿਆਸਤ ਬਣੇ ਜਸਵਿੰਦਰ ਰੌਕੀ ਨੂੰ ਸਿਖਰ ਦੁਪਹਿਰੇ ਪੁਲਿਸ ਵਾਲਿਆਂ ਦੀ ਸੁਰੱਖਿਆ ਵਿੱਚ ਸ਼ੂਟ ਕਰ ਦਿੱਤਾ।
ਉਹ ਸਾਨੂੰ ਇਹ ਸੁਣੀ ਨਹੀਂ, ਕੋਈ ਵੇਖਿਆ ਤਾਂ ਹੈ ਨਹੀਂ ਗਾ ਜੀ ਕੋਈ ਵੀ ਅਸੀਂ ਉੱਥੇ ਕਰੀ ਜਾਂਦਾ, ਕੁਛ ਆਹ ਕਰੀ ਜਾਂਦਾ, ਹੁਣ ਰੋਕੀ ਦਾ ਨਾਂ ਲਈ ਦੇ ਵਿੱਚ ਆਪਾਂ ਕਿਹੜਾ ਵੇਖਿਆ ਐਵੇਂ ਕਹੀਏ ਜੀ। ਠੀਕ ਹੈ ਨੀ, ਇਹ ਸਾਡੇ ਨਾਲ ਤਾਂ ਵਧੀਆ ਰਿਹਾ ਐਵੇਂ ਕਹੀਏ ਕਿ। ਆਹ ਸਾਡੇ ਘਰ ਆ ਇੱਥੇ, ਸਾਰੇ ਵੱਡੇ ਛੋਟੇ ਆ, ਮੇਰੀ 32 ਸਾਲ ਦੀ ਉਮਰ ਹੋ ਗਈ ਤੇ ਮੈਂ ਅਸੀਂ ਇਕੱਠੇ ਖੇਡਦੇ ਨੇ, ਕੋਈ ਚੱਕਰ ਨਹੀਂ ਸੀ, ਕੋਈ ਇਹ ਜਿਹਾ ਵਾਸਤਾ ਨਹੀਂ ਸੀਗਾ।
ਜੈਪਾਲ ਤੇ ਤੀਰਥ ਢਿਲਵਾਂ ਦੀ ਜੋੜੀ ਨੇ ਪੁਲਿਸ ਵਾਲਿਆਂ ਦੇ ਨੱਕ 'ਚ ਦਮ ਕਰ ਰੱਖਿਆ ਹੈ। ਪੁਲਿਸ ਡਿਊਟੀ ਵਜਾਉਂਦੀ ਰਹਿੰਦੀ ਹੈ। ਢਿਲਵਾਂ ਤੇ ਜੈਪਾਲ ਖੂਨ ਦੀ ਹੋਲੀ ਖੇਡ ਕੇ 9-2-11 ਹੋ ਜਾਂਦੇ ਨੇ। Gangs of Punjab 'ਚ ABP ਸਾਂਝਾ ਪਹੁੰਚਿਆ ਗੈਂਗਸਟਰ ਤੀਰਥ ਢਿਲਵਾਂ ਦੇ ਪਿੰਡ ਢਿਲਵਾਂ। ਅੱਜ ਤੁਹਾਨੂੰ ਦੱਸਾਂਗੇ ਤੀਰਥ ਸਿੰਘ ਦੀ ਗੈਂਗਸਟਰ ਤੀਰਥ ਢਿਲਵਾਂ ਬਣਨ ਦੀ ਕਹਾਣੀ। ਖਤਰਨਾਕ ਗੈਂਗਸਟਰ ਤੀਰਥ ਢਿਲਵਾਂ ਦੀ ਸ਼ਕਲ ਨਾਲ ਕੋਈ ਜਾਣੂ ਨਹੀਂ ਹੈ, ਪਰ ਉਸ ਦਾ ਪਿੰਡ ਢਿਲਵਾਂ ਮਸ਼ਹੂਰ ਹੈ। ਪੁਲਿਸ ਦੀਆਂ ਹੱਥਕੜੀਆਂ ਦੀ ਜਕੜ ਚੋਂ ਬਾਹਰ ਤੀਰਥ ਸਿੰਘ ਦੇ ਪਿੰਡ ਪਹੁੰਚਿਆ ABP ਸਾਂਝਾ। ਜਿਸ ਘਰ ਨੂੰ ਸੀਲ ਕੀਤਾ ਗਿਆ ਹੈ, ਉਹੀ ਘਰ ਹੈ ਗੈਂਗਸਟਰ ਢਿਲਵਾਂ ਦਾ। ਇਸੇ ਘਰ 'ਚ ਖੇਡਦਾ ਜਵਾਨ ਹੋਇਆ ਢਿਲਵਾਂ ਇੱਕ ਦਿਨ ਅਜਿਹਾ ਘਰੋਂ ਗਿਆ ਕਿ ਕਦੇ ਮੁੜ ਕੇ ਪਿੰਡ ਨਹੀਂ ਪਰਤਿਆ। ਗੁਆਂਢੀਆਂ ਦੀ ਛੱਤ ਤੇ ਪਹੁੰਚ ਕੇ ਪੂਰੇ ਘਰ ਤੇ ਨਜ਼ਰ ਮਾਰੀ ਗਈ। ਇਸ ਦੀ ਜੋ ਹਾਲਤ ਸੀ, ਉਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਇਸ ਘਰ ਦੇ ਵਿਹੜੇ 'ਚ ਕਦੇ ਖੁਸ਼ੀਆਂ ਦਾ ਪਸਾਰ ਸੀ, ਪਰ ਅਚਾਨਕ ਸਭ ਕੁਝ ਬਦਲ ਗਿਆ। ਘਰ ਬਦਹਾਲ ਹੋ ਗਿਆ। ਕਈ ਸਾਲਾਂ ਤੋਂ ਇਹ ਘਰ ਵੀਰਾਨ ਪਿਆ ਹੈ। ਪਹਿਲਾਂ ਇਸ ਘਰੋਂ ਢਿਲਵਾਂ ਗਿਆ, ਉਸ ਤੋਂ ਬਾਅਦ ਉਸ ਦੇ ਮਾਪੇ ਤੇ ਭੈਣਾਂ। ਢਿਲਵਾਂ ਦੇ ਜੁਰਮ ਦੀ ਦੁਨੀਆ 'ਚ ਜਾਣ ਦੀ ਕਹਾਣੀ ਫਿਲਮੀ ਹੈ। ਚੋਟੀ ਦਾ ਕਬੱਡੀ ਖਿਡਾਰੀ ਸੀ ਤੀਰਥ ਢਿਲਵਾਂ।
ਜੁਗਾ ਜੁਗਾ ਤੋਂ ਕਰਨ ਪੰਜਾਬੀ ਪਿਆਰ ਕਬੱਡੀ ਨੂੰ, ਬੇਲੀਓ ਪਿਆਰ ਕਬੱਡੀ ਨੂੰ।
ਇੱਕ ਦਿਨ ਅਚਾਨਕ ਸਭ ਕੁਝ ਬਦਲਿਆ। ਢਿਲਵਾਂ ਨੇ ਆਪਣੇ ਜੀਜੇ ਦਾ ਕਤਲ ਕਰ ਦਿੱਤਾ। ਢਿਲਵਾਂ ਦੇ ਗੁਆਂਢੀ ਤੇ ਉਸ ਦੀ ਚਾਚੀ ਦੱਸਦੇ ਨੇ ਕਿ ਭਣੋਈਆ ਨਸ਼ਾ ਕਰਦਾ ਸੀ, ਭੈਣ ਨਾਲ ਮਾਰਕੁੱਟ ਹੁੰਦੀ ਸੀ।
ਭੈਣੇ, ਤੇਰਾ ਭਰਾ ਜਿਉਂਦਾ ਹੈ, ਮੈਂ ਹੈਗਾ ਹਾਲੇ।
ਪੇਕੇ ਆ ਕੇ ਰਹਿੰਦੀ ਭੈਣ ਦੀ ਹਾਲਤ ਦੇਖ ਕੇ ਭਰਾ ਦੇ ਦਿਮਾਗ ਤੇ ਬੋਝ ਰਹਿਣ ਲੱਗਾ।
ਹਾਂ, ਜਦੋਂ ਭੈਣ ਘਰੇ ਬੈਠੀ ਸੀ ਤੇ ਫਿਰ ਅਗਲੇ ਨੇ ਉਹਨਾਂ ਨੇ ਵੀ ਉਹਨਾਂ ਦਾ ਪਹਿਲਾਂ ਹੀ ਰੌਲਾ ਰੱਪਾ ਸੀ, ਉਹ ਨਸ਼ਾ ਖਾਂਦਾ ਸੀ ਮੁੰਡਾ ਥੋੜ੍ਹਾ ਜਿਹਾ, ਵੀ ਨਸ਼ਾ ਖਾਂਦਾ ਕਰਕੇ ਥੋੜ੍ਹਾ ਜਿਹਾ ਵੀ ਕੁੜੀ ਨੂੰ ਕੁੱਟਦਾ ਮਾਰਦਾ ਸੀ। ਜਦੋਂ ਕੁੜੀ ਨੂੰ ਕੁੱਟਦਾ ਸੀ, ਫਿਰ ਕੁੜੀ ਨੂੰ ਵੀ ਕੁੱਟਿਆ ਕੱਟਿਆ ਉਹਨਾਂ ਨੇ, ਅਸੀਂ ਰਾਤ ਨੂੰ ਜਾ ਕੇ ਇਹ ਲੈ ਆਏ। ਫਿਰ ਇਹ ਤਾਂ ਇੱਥੇ ਸੀ ਕਿ ਬਸਤਰਾਂ ਤੇ ਅਖੰਡ ਪਾਠ ਖੁੱਲਿਆ ਸੀ, ਸੇਵਾ ਅਸੀਂ ਵੀ ਕਰਦੇ ਸੀ ਉੱਥੇ। ਫਿਰ ਉਹ ਆਂਦੇ ਵੀ ਇਹ ਆਏ ਸੀ ਉੱਥੇ, ਫਿਰ ਉਹਨਾਂ ਨੇ ਵੀ ਜੁੰਮੇ ਪਾਤਾ ਮੁੰਡਾ।
ਫਿਰ ਇੱਕ ਦਿਨ ਉਹ ਹੋਇਆ ਜਿਸ ਦੀ ਕਿਸੇ ਨੇ ਆਸ ਵੀ ਨਹੀਂ ਕੀਤੀ ਸੀ। ਜੀਜੇ ਦੇ ਕਤਲ ਤੋਂ ਬਾਅਦ ਪੁਲਿਸ ਨੇ ਢਿਲਵਾਂ ਨੂੰ ਗ੍ਰਿਫਤਾਰ ਕਰ ਲਿਆ। ਇੱਥੇ ਹੀ ਤੀਰਥ ਢਿਲਵਾਂ ਨੇ ਦੂਜੀ ਗਲਤੀ ਕੀਤੀ, ਉਹ ਜੇਲ੍ਹ ਚੋਂ ਭੱਜ ਗਿਆ।
ਉਸ ਵੇਲੇ ਉਸ ਦੀ ਉਮਰ ਕੋਈ 18-20 ਸਾਲ ਸੀ। ਤਕਰੀਬਨ 8 ਸਾਲਾਂ ਤੋਂ ਢਿਲਵਾਂ ਭਗੌੜਾ ਹੈ। ਉਸ ਦਾ ਪਰਿਵਾਰ ਵੀ ਪਿੰਡ ਛੱਡ ਗਿਆ। ਜਦੋਂ ਵੀ ਕੋਈ ਵਾਰਦਾਤ ਹੁੰਦੀ ਹੈ, ਪੁਲਿਸ ਵਾਲਿਆਂ ਦੀ ਜਿਪਸੀ ਇੱਕ ਵਾਰ ਢਿਲਵਾਂ ਪਿੰਡ ਜ਼ਰੂਰ ਆਉਂਦੀ ਹੈ।
ਪੁਲਿਸ ਵਾਲੇ ਵੀ ਆ ਹੀ ਜਾਂਦੇ, ਕਿਤੇ ਦੋ ਆ ਗਏ, ਕਿਤੇ ਤਿੰਨ ਆ ਗਏ। ਕੋਈ ਗੇੜਾ ਜਿਵੇਂ ਅਗਲਾ ਵੀ ਹੁੰਦਾ ਹੀ ਆ, ਉਦੋਂ ਗੇੜਾ ਮਾਰ ਲੈਂਦੇ ਆ।
ਬੇਹੱਦ ਥੋੜੀ ਜ਼ਮੀਨ ਤੇ ਵਾਹੀ ਕਰਦਾ ਸੀ ਪਰਿਵਾਰ। ਘਰ ਦੇ ਨਾਲ ਨਾਲ ਜ਼ਮੀਨ ਵੀ ਖਾਲੀ ਪਈ ਹੈ। ਢਿਲਵਾਂ ਦੇ ਪਰਿਵਾਰ 'ਚ ਮਾਂ-ਬਾਪ ਤੇ ਤਿੰਨ ਭੈਣਾਂ ਸਨ। ਉਹਨਾਂ ਦਾ ਅੱਜ ਤੱਕ ਕੋਈ ਥਹੁ ਪਤਾ ਨਹੀਂ।
ਤੀਰਥ ਢਿਲਵਾਂ ਨੇ ਸਭ ਤੋਂ ਪਹਿਲਾ ਕਤਲ ਆਪਣੇ ਭੰਡੋਈਏ ਦਾ ਕੀਤਾ ਸੀ। ਉਸ ਤੋਂ ਬਾਅਦ ਜੇਲ੍ਹ ਚੋਂ ਤੀਰਥ ਢਿਲਵਾਂ ਫਰਾਰ ਹੋ ਗਿਆ ਸੀ। ਕਬੱਡੀ ਦਾ ਖਿਡਾਰੀ ਸੀ, ਲੱਖਾ ਸਿਧਾਣਾ ਨਾਲ ਕਬੱਡੀ ਖੇਡਦਾ ਰਿਹਾ ਉਹ। ਉਸ ਤੋਂ ਬਾਅਦ ਇਸ ਘਰ ਦੇ ਅੰਦਰ ਉਹਦੀ ਭੈਣ ਦਾ ਆਪਣੇ ਭੰਡੋਈਏ ਨਾਲ ਝਗੜਾ ਚੱਲਦਾ ਸੀ ਤੇ ਉਸੇ ਪੂਰੇ ਕਾਂਡ ਦੇ ਅੰਦਰ ਉਸਨੇ ਆਪਣੇ ਭੰਡੋਈਏ ਦਾ ਕਤਲ ਕੀਤਾ, ਜੇਲ੍ਹ ਚੋਂ ਫਰਾਰ ਹੋਇਆ। ਫਿਰ ਲਗਾਤਾਰ ਜ਼ੁਰਮ ਦੀ ਦੁਨੀਆ ਦੇ ਅੰਦਰ ਜਾਂਦਾ ਗਿਆ। ਜੈਪਾਲ ਦੇ ਨਾਲ ਸੰਪਰਕ ਹੋਇਆ। ਜੈਪਾਲ ਨਾਲ ਸੰਪਰਕ ਹੋਣ ਤੋਂ ਬਾਅਦ ਹੋਰ ਜ਼ਿਆਦਾ ਕ੍ਰਾਈਮ, ਹੋਰ ਜ਼ਿਆਦਾ ਕਤਲ ਦੇ ਪਰਚੇ ਉਸ 'ਤੇ ਦਰਜ ਹੋਏ। ਉਸ ਤੋਂ ਬਾਅਦ ਉਹ ਘਰ ਵਾਪਸ ਨਹੀਂ ਮੁੜਿਆ। ਘਰ ਵਾਲਿਆਂ ਨੂੰ ਵੀ ਇਹ ਘਰ ਛੱਡ ਕੇ ਜਾਣਾ ਪਿਆ।
ਕਈ ਸਾਲ ਪਹਿਲਾਂ ਪਿੰਡ ਛੱਡ ਗਏ ਢਿਲਵਾਂ ਨੂੰ ਪਿੰਡ ਦੇ ਨੌਜਵਾਨ, ਜੋ ਉਸ ਵੇਲੇ ਬੱਚੇ ਸਨ, ਆਪਣੀਆਂ ਯਾਦਾਂ 'ਚ ਇੱਕ ਚੰਗੇ ਖਿਡਾਰੀ ਦੇ ਤੌਰ ਤੇ ਜਾਣਦੇ ਨੇ। ਉਸ ਨੂੰ ਟੂਰਨਾਮੈਂਟ ਖੇਡਦੇ ਦੇਖਿਆ ਸੀ, ਪਰ ਗੈਂਗਸਟਰ ਕਿਵੇਂ ਬਣਿਆ, ਕਿਹਨਾਂ ਲੋਕਾਂ ਦੀ ਸੰਗਤ ਕੀਤੀ, ਪਿੰਡ ਦਾ ਕੋਈ ਸ਼ਖਸ ਨਹੀਂ ਜਾਣਦਾ। ਢਿਲਵਾਂ ਨੂੰ ਪਿੰਡ ਦੇ ਨੌਜਵਾਨ ਗੈਂਗਸਟਰ ਨਹੀਂ ਮੰਨਦੇ।
ਪਿੰਡ ਦੇ ਨੌਜਵਾਨਾਂ 'ਚ ਤੀਰਥ ਢਿਲਵਾਂ ਦੇ ਨਾਂ ਨੂੰ ਲੈ ਕੇ ਕੀ ਆ? ਉਹਨਾਂ ਨੂੰ ਕੋਈ ਗੈਂਗਸਟਰ ਦੇ ਤੌਰ 'ਤੇ ਯਾਦ ਕਰਦਾ ਗਾ ਜਾਂ ਉਹਨੂੰ ਇਹ ਕਹਿੰਦਾ ਗਾ ਕਿ ਇਹ ਬੜਾ ਮਾੜਾ ਬੰਦਾ ਗਾ, ਜਾਂ ਕੋਈ ਚੰਗਾ ਸਮਝਦਾ? ਕਿਵੇਂ ਸਮਝਦੇ ਨੇ ਪਿੰਡ ਦੇ ਨੌਜਵਾਨ?
ਨਹੀਂ, ਚੰਗਾ ਹੀ ਸਮਝਦੇ ਜੀ, ਬੰਦਾ ਚੰਗਾ ਹੀ ਸੀਗਾ। ਦੂਬਾ ਘਰੋਂ ਜਾ ਕੇ ਬਸ ਅਸੀਂ ਤਾਂ ਆਹ ਕੁਝ ਸੁਣਿਆ, ਬੰਦਾ ਚੰਗਾ ਹੀ ਵਧੀਆ, ਪਿੰਡ ਸਭ ਦਾ ਸਹੀ ਸੀ ਜਮਾਂ, ਕੋਈ 1% ਵੀ ਇੱਕ ਵਲਫੇਅਰ ਨਹੀਂ ਸੀ। ਟੂਰਨਾਮੈਂਟ ਖੇਡਦਾ ਦੇਖਿਆ ਸੀ ਬਸ, ਉਸ ਤੋਂ ਬਾਅਦ ਤਾਂ ਕੋਈ ਥੋੜ੍ਹੇ ਦਿਨਾਂ ਬਾਅਦ ਹੀ ਇਹਦਾ ਕੋਈ ਹੋ ਗਿਆ ਇਹਨਾਂ ਦਾ ਰੌਲਾ, ਬਸ ਉਸ ਤੋਂ ਬਾਅਦ ਦੇਖਿਆ ਹੀ ਨਹੀਂ।
ਪਿੰਡ ਦੇ ਲੋਕਾਂ ਦੇ ਅੰਦਰ ਕੀ ਚਰਚਾ ਚੱਲਦੀ ਹੈਗੀ ਤੀਰਥ ਢਿਲਵਾਂ ਨੂੰ ਲੈ ਕੇ? ਜਿਵੇਂ ਰੌਕੀ ਦਾ ਕਤਲ ਹੋਇਆ ਤਾਂ ਉਹਦੇ 'ਚ ਵੀ ਨਾਂ ਆ ਰਿਹਾ ਉਹਦਾ।
ਇਹ ਤਾਂ ਜੀ ਇਲਜ਼ਾਮ ਹੀ ਆ ਹੁਣ, ਜਦੋਂ ਬੰਦਾ ਭਗੌੜਾ ਹੋ ਜਾਂਦਾ ਤਾਂ ਪੁਲਿਸ ਨੇ ਤਾਂ ਫਿਰ ਕੁਛ ਨਾ ਕੁਛ ਕਰਨਾ ਹੀ ਹੁੰਦਾ, ਭਗੌੜਿਆਂ ਦੇ ਨਾਂ ਪਾ ਦਿੰਦੇ ਆ।
ਤੀਰਥ ਢਿਲਵਾਂ ਕਿੱਥੇ ਹੈ ਕੋਈ ਨਹੀਂ ਜਾਣਦਾ। ਉਸ ਦਾ ਪਰਿਵਾਰ, ਉਸ ਦੇ ਮਾਪੇ ਕਿੱਥੇ ਨੇ, ਪਿੰਡ ਵਾਲਿਆਂ ਨੂੰ ਕੋਈ ਖਬਰ ਨਹੀਂ। ਪਰ ਇਹ ਜਾਣਕਾਰੀ ਮਿਲੀ ਕਿ ਉਸ ਦੀਆਂ ਦੋ ਭੈਣਾਂ ਵਿਦੇਸ਼ ਚਲੀਆਂ ਗਈਆਂ।
ਇਹ ਪਰਿਵਾਰ ਵਾਲਿਆਂ ਨੂੰ ਕਿੰਨਾ ਕੁ ਟਾਈਮ ਹੋ ਗਿਆ ਇੱਥੋਂ ਗਿਆ ਨੂੰ? ਕਿੰਨਾ ਟਾਈਮ ਹੋ ਗਿਆ ਘਰ ਖਾਲੀ ਹੋਏ ਨੂੰ?
ਬਸ ਇਹ ਤਾਂ ਜੀ ਤਕਰੀਬਨ ਬਾਹਰ ਹੀ ਚਲੇ ਗਏ ਆ, ਅਸੀਂ ਤਾਂ ਦੇਖਿਆ ਹੀ ਨਹੀਂ ਕਦੇ, ਆਉਂਦੇ ਹੀ ਨਹੀਂ ਇੱਥੇ। ਭੈਣਾਂ ਦੀਆਂ ਫੋਰਨ ਆ, ਬਸ ਆਹੀ ਕੁਛ ਹੈ, ਇੱਥੇ ਕੋਈ ਨਹੀਂ ਆਉਂਦਾ ਜੀ।
ਅੱਜ ਕੋਈ ਨਹੀਂ ਜਾਣਦਾ ਸ਼ਾਰਪ ਸ਼ੂਟਰ ਤੀਰਥ ਢਿਲਵਾਂ ਕਿੱਥੇ ਹੈ। ਸਿਰਫ ਉਸ ਦੀ ਮੌਜੂਦਗੀ ਕਿਸੇ ਵੱਡੀ ਵਾਰਦਾਤ ਹੋਣ ਤੇ ਦਰਜ ਹੁੰਦੀ ਹੈ। ਜਿਵੇਂ 2016 'ਚ ਜਸਵਿੰਦਰ ਸਿੰਘ ਰੌਕੀ ਦਾ ਦਿਨ ਦਿਹਾੜੇ ਕਤਲ ਹੋਇਆ। ਤੀਰਥ ਢਿਲਵਾਂ ਕਿੱਥੇ ਹੈ ਇਹ ਤਾਂ ਪਤਾ ਨਹੀਂ, ਪਰ ਪਤਾ ਲਗਾਉਣਾ ਪੁਲਿਸ ਦਾ ਕੰਮ ਹੈ।
ABP ਸਾਂਝਾ ਤੀਰਥ ਢਿਲਵਾਂ ਦੇ ਪਿੰਡ ਤੋਂ ਸਿੱਧਾ ਪਹੁੰਚਿਆ ਇੱਕ ਹੋਰ ਗੈਂਗਸਟਰ ਦੇ ਘਰ, ਫਗਵਾੜਾ ਦਾ ਗੈਂਗਸਟਰ ਵਿਸ਼ਾਲ ਬੁੱਗਾ। ਆਮ ਪਰਿਵਾਰ ਦਾ ਮੁੰਡਾ ਵਿਸ਼ਾਲ। ਗੈਂਗਸਟਰ ਵਿਸ਼ਾਲ ਬੁੱਗਾ ਕਿਵੇਂ ਬਣਿਆ, ਉਸ ਦੇ ਪਿੱਛੇ ਦੀ ਦਿਲਚਸਪ ਕਹਾਣੀ ਹੈ। ਕੱਪੜੇ ਦਾ ਵਪਾਰ ਕਰਨ ਵਾਲੇ ਪਰਿਵਾਰ ਦਾ ਮੁੰਡਾ ਵਿਸ਼ਾਲ ਘਰ ਦਾ ਲਾਡਲਾ ਸੀ। ਦਾਦਾ ਭਾਰਤੀ ਫੌਜ ਚੋਂ ਰਿਟਾਇਰ ਸਨ। ਵਿਸ਼ਾਲ ਬੁੱਗਾ ਪੜ੍ਹਨ ਲਿਖਣ 'ਚ ਠੀਕ ਸੀ, ਅੱਗੇ ਪੜ੍ਹਾਈ ਕਰਨ ਦੀ ਇੱਛਾ ਨਹੀਂ ਸੀ, ਇਸ ਲਈ ਉਸ ਨੂੰ ਕੱਪੜਿਆਂ ਦੀ ਦੁਕਾਨ ਪਾ ਕੇ ਦੇ ਦਿੱਤੀ ਗਈ।
ਕਹਿੰਦਾ ਮੈਂ ਨਹੀਂ ਪੜ੍ਹਨਾ, ਮੈਨੂੰ ਦੁਕਾਨ ਬਣਾ ਦਿਓ। ਉਹਨੂੰ ਕੱਪੜੇ ਦੀ ਦੁਕਾਨ ਬਣਾ ਕੇ ਦਿੱਤੀ ਘੁੰਮਣ ਦੀ। ਉੱਥੇ ਉਹਨੂੰ ਇਹਨਾਂ ਨੇ ਮੁੰਡਿਆਂ ਨੇ ਕਿਸੇ ਨੇ ਕੁਛ ਮਾਰਿਆ ਕੁੱਟਿਆ ਇੱਥੇ ਪਿੰਡ ਦੇ ਸ਼ਹਿਰ ਦਿਆਂ ਨੇ। ਉਹ ਮੈਂ ਉਹ ਕੇਸ ਵੀ ਅਸੀਂ ਕੈਂਸਲ ਕਰਤਾ ਵੀ ਚਲੋ ਠੀਕ ਹੈ, ਨਿਆਣੇ ਦਾ ਹੀ ਹੁੰਦਾ। ਉਹਦੇ ਬਾਅਦ ਕਹਿੰਦਾ ਮੈਂ ਦੁਕਾਨ ਨਹੀਂ ਕਰਨੀ। ਇੱਥੇ ਆ ਗਿਆ, ਅਸੀਂ ਕਿਹਾ ਠੀਕ ਹੈ। ਇੱਥੇ ਆ ਕੇ ਆਪਣੇ ਭਰਾ ਦੇ ਨਾਲ ਕੰਮ ਕਰਨ ਲੱਗ ਪਿਆ। ਅਸੀਂ ਕਿਹਾ ਚਲੋ ਦੋਨੋਂ ਭਰਾ ਰਲ ਕੇ ਕਰੋ, ਵੀ ਇਕੱਲਾ ਨਿਆਣਾ ਹਾਲੇ ਬਿਲਕੁਲ ਉੱਥੇ ਨਹੀਂ ਇਹਦਾ ਦਿਲ ਲੱਗਦਾ। ਉੱਥੇ ਆਪਣਾ ਅਜੇ ਕਰਦਾ ਰਿਹਾ, ਦੁਕਾਨ ਕਰਦਾ ਰਿਹਾ। ਕੋਈ ਸਾਡਾ ਕਿਸੇ ਨਾਲ ਕੋਈ ਮਤਲਬ ਨਹੀਂ, ਕੋਈ ਗੈਂਗ ਨਹੀਂ ਇਹਦਾ। ਹੋਲੀ 'ਤੇ ਰੰਗ ਰੁੰਗ ਖੇਡਦੇ ਸੀ, ਕਈਆਂ ਮੁੰਡਿਆਂ ਦਾ ਝਗੜਾ ਹੋ ਗਿਆ ਰੰਗ ਤੇ ਇਹਨੂੰ ਕਹਿੰਦੇ ਤੂੰ ਸਾਡੇ ਨਾਲ ਜਾ ਕੇ, ਕਹਿੰਦਾ ਮੈਂ ਨਹੀਂ ਲੱਗਣਾ। ਉਹਨਾਂ ਨੇ ਇਸ ਚੀਜ਼ ਦਾ ਕੇਸ ਦਿਲ 'ਚ ਰੱਖਿਆ ਹੋਊਗਾ, ਰੱਬ ਜਾਣੇ। ਸਾਨੂੰ ਤਾਂ ਇਹਦੀ ਵੀ ਨਹੀਂ ਪਤਾ, ਸਾਨੂੰ ਤਾਂ ਉਹਦੀ ਡੈੱਡ ਬੋਡੀ ਦਾ ਪਤਾ ਲੱਗਾ ਬਾਅਦ ਦੇ ਵਿੱਚ।
ਵਪਾਰ ਨੂੰ ਵਧਾਉਣ ਦੀਆਂ ਕੋਸ਼ਿਸ਼ਾਂ ਕਰਦੇ ਵਿਸ਼ਾਲ ਦੇ ਪੈਰ ਇੱਥੋਂ ਹੀ ਜੁਰਮ ਦੀ ਦੁਨੀਆ 'ਚ ਪੈ ਗਏ।
ਵਿਸ਼ਾਲ ਜਦੋਂ ਇੱਧਰ ਨੂੰ ਗਿਆ ਬੁੱਗਾ, ਤਾਂ ਤੁਸੀਂ ਸਮਝਾਇਆ ਸੀਗਾ ਕਿ ਯਾਰ ਇਹ ਕੰਮਾਂ ਨੂੰ ਛੱਡ, ਇੱਧਰ ਨੂੰ ਜੇ ਹੋ ਵੀ ਗਿਆ ਆਪਾਂ?
ਨਹੀਂ, ਸਾਨੂੰ ਤਾਂ ਇਹਦੇ ਬਾਰੇ ਇੰਨੀ ਨੌਲੇਜ ਹੀ ਨਹੀਂ ਸੀਗੀ ਵੀ ਇਹ ਜਿਹੜੀ ਹੁਣ ਬਾਅਦ 'ਚ ਪੇਪਰ ਮੈਂ ਵੀ ਪੜ੍ਹੇ ਕਈ, ਪਰ ਸਾਨੂੰ ਇਸ ਚੀਜ਼ ਦੇ ਬਾਰੇ ਨੌਲੇਜ ਨਹੀਂ ਸੀ ਬਿਲਕੁਲ ਟੋਟਲੀ।
ਦਾਦਾ ਚਮਨ ਲਾਲ ਕਹਿੰਦੇ ਨੇ ਉਸ ਦਾ ਪਹਿਲਾ ਝਗੜਾ ਉਸੇ ਵੇਲੇ ਹੋਇਆ ਜਦੋਂ ਦੁਕਾਨ ਤੇ ਆ ਕੇ ਕੁਝ ਲੋਕ ਜਬਰਨ ਉਧਾਰ ਮੰਗਣ ਲੱਗੇ। ਫਿਰ ਉਸ ਤੋਂ ਬਾਅਦ ਵਿਸ਼ਾਲ ਬੁੱਗਾ ਦੁਕਾਨ ਤੇ ਘੱਟ ਤੇ ਚੌਂਕੀ ਦੇ ਚੱਕਰ ਜ਼ਿਆਦਾ ਕੱਟਣ ਲੱਗਿਆ। ਵੇਟ ਲਿਫਟਿੰਗ ਦਾ ਸ਼ੌਕੀਨ ਬੁੱਗਾ ਧੜੇਬਾਜ਼ੀਆਂ 'ਚ ਪਿਆ ਤਾਂ ਉਸ ਦੀ ਜਾਨ ਦੇ ਕਈ ਲੋਕ ਦੁਸ਼ਮਣ ਬਣ ਗਏ। ਸਾਲ 2009 'ਚ ਵਿਸ਼ਾਲ ਬੁੱਗਾ ਦਾ ਕਤਲ ਕਰ ਦਿੱਤਾ ਗਿਆ। ਉਸ ਦੇ ਕਤਲ ਤੋਂ ਬਾਅਦ ਉਸ ਦੇ ਸੰਸਕਾਰ ਤੇ ਬੁੱਗਾ ਦੇ ਸਾਥੀ ਦੂਰੋਂ ਦੂਰੋਂ ਚੱਲ ਕੇ ਫਗਵਾੜਾ ਆਏ। ਉਸੇ ਵੇਲੇ ਪਤਾ ਲੱਗਾ ਕਿ ਬੁੱਗਾ ਦੇ ਲਿੰਕ ਪੰਜਾਬ ਦੇ ਕਈ ਸ਼ਹਿਰਾਂ 'ਚ ਨੇ। ਇਲਾਕੇ 'ਚ ਬੁੱਗਾ ਕੀ ਕਰਦਾ ਹੈ, ਉਸ ਦੇ ਕਿੰਨਾਂ ਲੋਕਾਂ ਨਾਲ ਸੰਬੰਧ ਨੇ, ਇਹਨਾਂ ਸਾਰੀਆਂ ਗੱਲਾਂ ਬਾਰੇ ਪਰਿਵਾਰ ਨੂੰ ਭਿਣਕ ਵੀ ਨਹੀਂ ਸੀ। ਪੁਲਿਸ ਘਰ ਗੇੜੇ ਮਾਰਨ ਲੱਗੀ ਤਾਂ ਵਿਸ਼ਾਲ ਦੇ ਕਾਰਨਾਮਿਆਂ ਦਾ ਖੁਲਾਸਾ ਹੋਣ ਲੱਗਾ।
ਜਦੋਂ ਲੜਾਈਆਂ ਵਗੈਰਾ ਹੁੰਦੀਆਂ ਸੀ, ਪੁਲਿਸ ਆਉਂਦੀ ਸੀ ਤੁਹਾਡੇ ਘਰੇ ਉਹਨਾਂ ਦਿਨਾਂ ਦੇ ਅੰਦਰ?
ਪੁਲਿਸ ਇੱਕ ਦੋ ਦਫਾ ਆਈ ਆ, ਇੱਕ ਦੋ ਦਫਾ ਪੁਲਿਸ ਆਈ ਆ, ਚਲੇ ਗਏ ਉਹ। ਕਹਿਣਾ ਬੁੱਗਾ ਕਿੱਥੇ ਹੈ? ਸਾਨੂੰ ਕੀ ਪਤਾ ਬੁੱਗਾ ਕਿੱਥੇ ਹੈ, ਦੁਕਾਨ 'ਤੇ ਹੈ ਨਹੀਂ।
ਉਹ ਹੁਣ ਆਇਆ ਨੂੰ ਪੁੱਛਣਾ, ਕਹਿਣਾ ਕੀ ਗੱਲ ਹੋਈ ਆ? ਇੱਥੇ ਸਾਡੇ ਘਰ ਪੁਲਿਸ ਆਈ ਸੀ। ਕਹਿੰਦਾ ਪੁਲਿਸ ਆਈ ਤੇ ਮੈਨੂੰ ਕੀ ਪਤਾ ਪੁਲਿਸ ਕਾਹਦੀ ਆਈ ਸੀ, ਮੈਂ ਤਾਂ ਇੱਥੋਂ ਆਇਆ। ਅਸੀਂ ਕਹਿਣਾ ਤੂੰ ਇੱਥੋਂ ਇੱਦਾਂ ਕਿੱਦਾਂ ਆ ਸਕਦਾ? ਪੁਲਿਸ ਸਾਡੇ ਘਰ ਅੱਗੇ ਨਾ ਕਦੀ ਆਈ, ਸਾਨੂੰ ਕਿਉਂ ਤੂੰ ਸ਼ਰਮ ਇਸ ਅੰਦਾਜ਼ ਦੇ ਬਾਰੇ ਸ਼ਰਮ ਆਉਂਦੀ ਆ? ਉਹ ਕਹਿੰਦਾ ਮੈਨੂੰ ਨਹੀਂ ਪਤਾ, ਮਾੜਾ ਮੋਟਾ ਕਿੱਧਰ ਰੌਲਾ ਗੋਲਾ ਪੈ ਹੀ ਜਾਂਦਾ, ਹਾਈ ਨਹੀਂ ਗੱਲ ਸਾਨੂੰ ਕਹਿ ਸੀ ਬਸ।
ਉਹ ਸਿਰੇ ਦੇ ਸ਼ਿਕਾਰੀਆਂ ਚ ਨਾ ਗੀਤ ਦਾ, ਉੱਤੋਂ ਜਿਗਰਾ ਵੱਡਾ ਏ ਤੇਰੇ ਦਿਲ ਜੀਤ ਦਾ। ਉਹਦੇ ਨਾਂ ਦੀਆਂ ਲਾਲਾ ਬਿੱਲੋ ਮਹਿੰਦੀਆਂ, ਮੁੰਡਾ ਕਿਤੇ ਰਹਿ ਜੇ ਨਾ ਛੜਾ।
ਜਿਹੜੇ ਗਾਣੇ ਆ ਰਹੇ ਨੇ, ਬੰਦੂਕਾਂ ਬਦਾਖਾਂ ਵਾਲੇ ਗਾਣੇ ਬਹੁਤ ਆਉਂਦੇ ਨੇ ਟੈਲੀਵਿਜ਼ਨ ਦੇ ਉੱਤੇ, ਉਹਦੇ ਤੁਹਾਨੂੰ ਲੱਗਦਾ ਇਹ ਵੀ ਕਾਰਨ ਆ ਜਿਹੜਾ ਗੈਂਗਸਟਰ ਕਲਚਰ ਪੈਦਾ ਹੋ ਰਿਹਾ?
ਬਿਲਕੁਲ ਬਿਲਕੁਲ ਬਿਲਕੁਲ। ਇਹ ਔਰ ਜਿਹੜਾ ਹੈਗਾ ਸਿਨੇਮਾ, ਇਹ ਪੱਕਾ ਹੈ। ਸਿਨੇਮੇ 'ਚ ਕਿੱਦਾਂ ਮਾਰਦੇ, ਕਿੱਦਾਂ ਕਰਦੇ, ਕਿੱਦਾਂ ਕਰਦੇ, ਦੇਖਿਓ ਜਵਾਨ ਉਧਰ ਨੂੰ ਜ਼ਰੂਰ ਤੁਰਨਗੇ।
ਸਿਆਣੇ ਕਹਿੰਦੇ ਖੜੇ ਪੈਰ ਕਤਲ ਕਰਾ ਦੇਵੇ ਬਈ ਰੌਲਾ ਵੱਟ ਤੇ ਮਸ਼ੂਕ ਦਾ। ਮੂੰਹੋਂ ਕੱਢੀ ਗੱਲ ਪੂਰੀ ਕਰਦਾ, ਸ਼ੌਕੀਨ ਨਹੀਂ ਉਹ ਫੋਕੀ ਟੌਰ ਦਾ। ਹਾਂ ਨਵਿਆਂ ਦੇ ਨਾਂ ਨਹੀਂ ਉਹ ਜਾਣਦਾ, ਉਹ ਫੇਰ ਪ੍ਰਕਾਸ਼ ਗੌਰ ਦਾ।
ਜਿਹੜੇ ਨਵੇਂ ਬੱਚੇ ਅੱਜ ਕੱਲ੍ਹ ਬਹੁਤ ਵੱਡੇ ਪੱਧਰ ਦੇ ਉੱਤੇ ਬੱਚੇ ਆ, ਜਿਹੜੇ ਨਵੇਂ ਯੰਗਸਟਰ ਬੱਚੇ ਆ, ਉਹਨਾਂ 'ਚ ਬੜਾ ਕਰੇਜ਼ ਆਗਾ, ਗੈਂਗਸਟਰ ਬਣਨ ਦਾ ਕਰੇਜ਼ ਆ, ਇੱਧਰ ਨੂੰ ਜਾ ਰਹੇ ਨੇ। ਤੁਸੀਂ ਇੱਕ ਦਾਦੇ ਦੇ ਤੌਰ 'ਤੇ, ਇੱਕ ਬਜ਼ੁਰਗ ਦੇ ਤੌਰ 'ਤੇ ਉਹ ਨਵੀਂ ਪੀੜ੍ਹੀ ਨੂੰ ਕੀ ਕਹੋਗੇ ਤੁਸੀਂ?
ਮੈਂ ਕਹੂੰਗਾ ਇਹ ਬਹੁਤ ਬੁਰੀ ਚੀਜ਼ ਹੈ, ਇਸ ਬੁਰਾਈ ਤੋਂ ਡਰੋ ਔਰ ਇਸ ਬੁਰਾਈ ਨੂੰ ਖਤਮ ਕਰਨਾ ਚਾਹੀਦਾ। ਜਿਹੜਾ ਗੈਂਗ ਰੈਪ ਹੈ ਪਲੱਸ ਜਿਹੜਾ ਨਸ਼ਿਆਂ ਦਾ ਕੰਮ ਹੈ, ਇਹ ਪੰਜਾਬ ਦੇ ਵਿੱਚੋਂ ਪੰਜਾਬ ਗੌਰਮੈਂਟ ਕਰਾ ਰਹੀ ਹੈ, ਬਲਕਿ ਹੋਰ ਕੋਈ ਨਹੀਂ ਕਰਾ ਰਿਹਾ। ਇਹਨਾਂ ਦੇ ਨਾਲ ਗੌਰਮੈਂਟ 'ਤੇ ਹੁਣ ਮੈਂ ਕੀ ਕਹਾਂ ਤੁਹਾਨੂੰ, you people knows everything, ਠੀਕ ਨਹੀਂ? ਇਹਨਾਂ ਦੇ ਸਿਵਾਏ ਕਿੱਥੋਂ ਸਮਗਲਿੰਗ ਹੋ ਸਕਦੀ ਹੈ? ਇਹ ਕਰਾ ਕੇ ਨਸ਼ੇ ਲਿਆਉਂਦੇ ਆ ਇੱਥੋਂ ਲਿਆ ਕੇ, ਫਿਰ ਉਹਦੇ ਬਾਅਦ ਜਵਾਨ ਪੀੜ੍ਹੀ ਨੂੰ ਤਾਂ ਸ਼ੌਕ ਹੁੰਦਾ ਹੀ ਆ। ਅਸੀਂ ਵੀ ਇਸ ਉਮਰ 'ਚ ਲੰਘੇ ਹਾਂ, ਠੀਕ ਨਹੀਂ? ਗਲਤ ਪਾਸੇ ਨੂੰ ਜਾਣ ਨੂੰ ਤਾਂ ਬਹੁਤ ਜਲਦੀ ਦਿਲ ਕਰਦਾ। ਇਹਨੂੰ ਥੋੜ੍ਹੇ ਜਿਹੇ ਨਸ਼ੇ, ਥੋੜ੍ਹੀ ਜਿਹੀ ਦੇਰ ਦੇ ਨਸ਼ੇ ਵਾਸਤੇ ਆਦਮੀ ਕਹਿੰਦਾ ਚਲੋ ਠੀਕ ਹੈ ਜੀ, ਕਰ ਲਓ। ਔਰ ਸਭ ਤੋਂ ਵੱਡੀ ਚੀਜ਼ ਇੱਥੇ ਜਿਹੜੀ ਨਸ਼ੇ ਵੱਲ ਜਾਂਦੀ ਹੈ ਉਹ ਬੇਰੁਜ਼ਗਾਰੀ ਆ। ਜੇ ਬੇਰੁਜ਼ਗਾਰੀ ਨਾ ਹੋਵੇ, ਜੋ ਆਪਣਾ ਜਵਾਨ ਕੰਮ ਕਰਦਾ ਠੀਕ ਹੈ, ਅਗਰ ਬੇਰੁਜ਼ਗਾਰੀ ਖਤਮ ਹੋ ਜਾਵੇ ਤਾਂ ਇਹ ਨਸ਼ੇਦਾਰ ਵੀ ਖਤਮ ਹੋ ਜਾਣਗੇ। ਬੇਰੁਜ਼ਗਾਰੀ ਖਤਮ ਨਹੀਂ ਹੋ ਸਕਦੀ।
ਤੁਸੀਂ ਆਰਮੀ ਸੀਗੇ, ਤੁਸੀਂ ਕਦੇ ਕਿਹਾ ਸੀ ਬੁੱਗੇ ਨੂੰ ਜਾਂ ਫੈਮਿਲੀ ਚੋਂ ਵੀ ਆਰਮੀ 'ਚ ਭਰਤੀ ਹੋ ਜਾ, ਆਰਮੀ ਚਲਾ ਜਾ?
ਨਹੀਂ, ਇਸ ਕਰਕੇ ਨਹੀਂ ਸੀ ਕਹਿੰਦੇ, ਸਾਡਾ ਆਪਣਾ ਬਿਜ਼ਨਸ ਸੀ, ਦੁਕਾਨਾਂ ਸਾਡੀਆਂ ਆਪਣੀਆਂ ਸੀ ਬਹੁਤ ਸੋਹਣੀ। ਔਰ ਕੱਪੜੇ ਵਾਲੀ ਦੁਕਾਨ 'ਤੇ 8, 9, 10 ਬੰਦੇ ਸੀ ਜਿਨ੍ਹਾਂ ਨੂੰ ਸਕੂਟਰ ਲੈ ਕੇ ਦਿੱਤੇ ਹੋਏ ਸੀ, ਉਹ ਬਾਹਰ ਜਾਂਦੇ ਸੀ ਫੇਰੇ ਲੈ ਕੇ, ਉੱਥੋਂ ਜਾ ਕੇ ਕੱਪੜਾ ਉੱਥੇ ਰੱਖ ਦਿੱਤਾ। ਇਸ ਕਰਕੇ ਅਸੀਂ ਉਹਨੂੰ ਆਰਮੀ 'ਚ ਕਾਹਦੇ ਕਰਾਉਂਦੇ ਜਾਂ ਨੌਕਰੀ ਕਾਹਦੇ ਕਰਾਉਂਦੇ? ਨੌਕਰੀ ਤਾਂ ਆਦਮੀ ਜਦ ਨਹੀਂ, ਸਾਡੇ ਘਰ ਦਾ ਜੇ ਹਾਲਤ ਨਹੀਂ ਸੀ ਸਹੀ, ਮਾੜੀ ਸੀ, ਜ਼ਰੂਰਤ ਬੰਦਿਆਂ ਦੀ ਪੂਰੀ ਹੁੰਦੀ ਤਾਂ ਅਸੀਂ ਬਾਹਰ ਨੌਕਰ ਰੱਖੇ ਹੋਏ ਸੀ, ਤਾਂ ਅਸੀਂ ਇਹਨੂੰ ਕੀ ਬਾਹਰ ਕਿੱਦਾਂ ਕਹਿੰਦੇ ਨੌਕਰੀ ਕਰ ਲਿਆ ਤਾਂ।
ਅੱਜ ਵੀ ਚਮਨ ਲਾਲ ਨੂੰ ਕੋਈ ਗੈਂਗਸਟਰ ਦਾ ਦਾਦਾ ਕਹਿ ਕੇ ਸੰਬੋਧਨ ਕਰਦਾ ਹੈ ਤਾਂ ਸਾਬਕਾ ਫੌਜੀ ਦਾ ਸਿਰ ਝੁਕ ਜਾਂਦਾ ਹੈ।
ਸ਼ਬਦ ਲੱਗ ਜਾਂਦਾ ਗਾ ਇੱਕ ਗੈਂਗਸਟਰ, ਦੋ ਚਾਰ ਘਟਨਾਵਾਂ ਹੁੰਦੀਆਂ ਨੇ, ਕੁਝ ਵੀ ਹੁੰਦਾਗਾ, ਤਾਂ ਉਦੋਂ ਪਰਿਵਾਰ ਨੂੰ ਕਿਵੇਂ ਲੱਗਦਾਗਾ?
ਬਹੁਤ ਬੁਰਾ ਲੱਗਦਾ।
ਹੂੰ
ਜਿਹੜੀ ਚੰਗੀ ਚੀਜ਼ ਥੋੜ੍ਹੀ, ਜਿਹੜੀ ਬੁਰੀ ਚੀਜ਼ ਤਾਂ ਬੁਰੀ ਲੱਗਣੀ।
7 ਸਾਲ ਪਹਿਲਾਂ ਗੁਆ ਚੁੱਕੇ ਪੁੱਤਰ ਨੂੰ ਪੂਰੇ ਪਰਿਵਾਰ ਕੋਲ ਰੋਣ ਤੋਂ ਸਿਵਾ ਕੁਝ ਵੀ ਪੱਲੇ ਨਹੀਂ ਹੈ।
ਅਸੀਂ ਤਾਂ ਇਹ ਕਹੂੰਗਾ, ਮੈਂ ਤਾਂ ਇੱਦਾਂ ਦਾ ਕਿਸੇ ਨਾਲ ਹੋਵੇ ਨਾ। 8-10 ਸਾਲ ਪਹਿਲਾਂ ਇਹਦੀ ਮਾਤਾ ਗੁਜ਼ਰ ਗਈ, ਪਿਓ ਗੁਜ਼ਰ ਗਏ, ਉਦੋਂ ਬਾਅਦ ਦਵਾਈਆਂ ਤੇ ਹੀ ਆ ਬਸ।
ਰੋਣ ਤੋਂ ਸਿਵਾਏ ਹੋਰ ਸਾਡੇ ਕੋਲ ਕੀ, ਅਸੀਂ ਕੀ ਕਰ ਸਕਦੇ ਹਾਂ?
ਹੂੰ ਹੂੰ
ਉਹ ਇੱਕ ਮੁੰਡਾ, ਦੋ ਛੋਕਰੇ ਛੋੜ ਇਹ ਇਹਨਾਂ ਦੇ ਡੈਡੀ, ਉਹ ਆਪਣਾ ਆਪਣਾ ਕੰਮ ਕਰਦੇ ਆ।
ਹੂੰ
ਉਹ ਸੋਨੇ ਦਾ ਕੰਮ ਕਰਦਾ, ਉਹ ਕੱਪੜੇ ਦਾ ਕੰਮ ਕਰਦਾ।
ਹੂੰ ਹੂੰ
ਇਹ ਆਪਣਾ ਆਪਣੇ ਘਰ ਬੈਠੇ ਆਰਾਮਦਾਰੀ ਨਾਲ ਬਸ, ਹੋਰ ਕੀ ਕਰਨਾ ਸੀ?
ਹੂੰ
ਕੁਛ ਨਹੀਂ ਕਰ ਸਕਦੇ
ਹੂੰ ਹੂੰ।
ਸਿਵਾਏ ਰੋਣੇ ਤੋਂ।